ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Agam Boutique ਤੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਸਟਰੇਟ ਸਲਵਾਰ ਕਟਿੰਗ ਵੀਡੀਓ ਲੈ ਕੇ ਆਏ ਹਾਂ। ਹਾਂਜੀ, ਆਪਾਂ ਸਿਰਫ 1.75 ਮੀਟਰ ਦੇ ਕੱਪੜੇ ਵਿੱਚੋਂ ਹੀ ਸਲਵਾਰ ਕਟਿੰਗ ਕਰਾਂਗੇ ਤੇ ਆਪਾਂ ਬੈਲਟ ਵੀ ਵਿੱਚੋਂ ਕੱਢਣੀ ਹੈ ਇਸੇ ਕੱਪੜੇ ਵਿੱਚੋਂ ਹੀ। ਤੇ ਆਪਾਂ ਜੋ ਬੈਲਟ ਦੇ ਵਿੱਚ ਜੋੜ ਬਿਲਕੁਲ ਵੀ ਨਹੀਂ ਪਾਉਣਾ, ਬਿਨਾਂ ਜੋੜ ਤੋਂ ਆਪਾਂ ਸਿੱਧੀ ਪਲੇਨ ਬੈਲਟ ਬਣਾਵਾਂਗੇ, ਠੀਕ ਹੈ। ਤੇ ਆਪਣੇ ਕੋਲ ਸਲਵਾਰ ਦੀ ਲੰਬਾਈ ਹੈਗੀ ਹੈ 37 ਇੰਚ, ਆਪਣੇ ਕੋਲ ਬੈਲਟ ਹੈਗੀ ਹੈ 20 ਇੰਚ ਤੇ ਪੌਂਚਾ 6 ਇੰਚ। ਆਪਾਂ ਇਸ ਨਾਪ ਦੀ ਸਲਵਾਰ ਕਟਿੰਗ ਕਰਾਂਗੇ। ਤੇ ਹਾਂਜੀ, ਪਹਿਲਾਂ ਮੈਂ ਤੁਹਾਨੂੰ ਆਪਾਂ ਨਾਪ ਕੇ ਦਿਖਾ ਦਿੰਦੀ ਹਾਂ ਵੀ ਆਪਣੇ ਕੋਲ 2 ਮੀਟਰ ਤੋਂ 10 ਇੰਚ ਘੱਟ ਕੱਪੜਾ ਹੈਗਾ। ਆਪਣੇ ਕੋਲ ਸਿਰਫ 1.75 ਮੀਟਰ ਦਾ ਕੱਪੜਾ ਤੇ ਇਸੇ ਵਿੱਚੋਂ ਹੀ ਆਪਾਂ ਸਲਵਾਰ ਕਟਿੰਗ ਕਰਨੀ ਹੈ। ਹਾਂਜੀ, ਜਿੰਨਾ ਆਪਣੇ ਕੋਲ ਕੱਪੜਾ ਹੈਗਾ ਆਪਾਂ ਸਾਰਾ ਹੀ ਫੋਲਡ ਕਰਕੇ ਰੱਖ ਲਾਂਗੇ ਤੇ ਫੋਰ ਫੋਲਡ ਕਰ ਲੈਣਾ ਕੱਪੜਾ ਇਹ ਆਪਾਂ, ਤੇ ਸਿੱਧਾ ਪਾਸਾ ਅੰਦਰ ਕਰਨਾ ਤੇ ਆਪਾਂ ਜਿਹੜੀ ਪੁੱਠੀ ਸਾਈਡ ਹੁੰਦੀ ਹੈ ਕੱਪੜੇ ਦੀ, ਉਹ ਆਪਾਂ ਉਤਲੇ ਪਾਸੇ ਰੱਖਾਂਗੇ ਨਿਸ਼ਾਨ ਲਾਉਣ ਲਈ। ਤਾਂ ਆਪਾਂ ਇਸ ਤਰ੍ਹਾਂ ਕਰਕੇ ਰੱਖ ਲੈਣਾ, ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਤੇ ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਹਾਂਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਕੱਪੜੇ ਨੂੰ ਫੋਰ ਫੋਲਡ ਕਰਕੇ ਰੱਖ ਲਿਆ, ਸਾਰੀਆਂ ਕੰਨੀਆਂ ਆਪਾਂ ਇੱਕ ਬਰਾਬਰ ਕਰ ਲਈਆਂ। ਹਾਂਜੀ, ਪਹਿਲਾਂ ਆਪਾਂ ਇਹ ਧਿਆਨ ਰੱਖਣਾ ਕਿ ਜਿਹੜਾ ਬੰਦ ਪਾਸਾ ਹੈ ਕੱਪੜੇ ਦਾ, ਆਪਾਂ ਉਧਰ ਕਟਾਈ ਪਾਵਾਂਗੇ ਤੇ ਦੂਜੇ ਪਾਸੇ ਆਪਾਂ ਖੁੱਲ੍ਹੇ ਪਾਸੇ ਆਸਣ ਦਾ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਤੇ ਆਪਾਂ ਜਿਹੜਾ ਹੁਣ ਪੌਂਚੇ ਦੀ ਥੱਲੇ ਵਾਲੀ ਸਾਈਡ ਨਿਸ਼ਾਨ ਲਾਉਣਾ, ਠੀਕ ਹੈ, ਤੇ ਆਪਾਂ ਉਹ ਵੀ ਬੰਦ ਵਾਲੀ ਸਾਈਡ ਹੀ ਪਾਵਾਂਗੇ। ਹਾਂਜੀ, ਹੁਣ ਆਪਾਂ ਨਿਸ਼ਾਨ ਲਾਉਣੇ ਆ। ਆਪਣੇ ਕੋਲ ਸਲਵਾਰ ਦੀ ਲੰਬਾਈ ਹੈਗੀ ਹੈ 37 ਇੰਚ ਤੇ ਆਪਾਂ ਬੈਲਟ ਦਾ 5 ਇੰਚ ਮਾਈਨਸ ਕਰਨਾ। ਆਪਾਂ 5 ਇੰਚ ਮਾਈਨਸ ਕਰਾਂਗੇ, ਆਪਣੇ ਕੋਲ ਹੁਣ 32 ਇੰਚ ਬਚ ਜੂਗਾ। ਜਦੋਂ ਆਪਾਂ 37 ਵਿੱਚੋਂ 5 ਇੰਚ ਮਾਈਨਸ ਕਰਦੇ ਹਾਂ, 32 ਇੰਚ ਰਹੂਗਾ। ਇਹ ਸੌਖਾ ਤਰੀਕਾ, ਆਪਾਂ ਇੰਚੀ ਟੇਪ ਉੱਤੇ ਇਸ ਤਰ੍ਹਾਂ ਕਰਕੇ ਮਿਣ ਸਕਦੇ ਹਾਂ ਤੇ ਆਪਾਂ ਨੂੰ ਆਸਾਨੀ ਨਾਲ ਮਾਈਨਸ ਪਤਾ ਲੱਗ ਜਾਂਦੇ ਹੈ। ਤੇ ਆਪਾਂ 32 ਵਿੱਚ ਹੁਣ 1 ਇੰਚ ਪਲੱਸ ਕਰਾਂਗੇ ਸਾਈਡਾਂ ਮੋੜਨ ਲਈ, ਤੇ ਆਪਣੇ ਕੋਲ ਹੁਣ 33 ਇੰਚ ਰਹਿੰਦਾ, ਤੇ ਆਪਾਂ 33 ਇੰਚ ਦੀ ਹੁਣ ਲੰਬਾਈ ਕਟਿੰਗ ਕਰਾਂਗੇ ਸਲਵਾਰ ਦੀ। ਹਾਂਜੀ, ਇਸ ਤਰ੍ਹਾਂ ਆਪਾਂ ਮਾਈਨਸ ਕਰ ਸਕਦੇ ਹਾਂ, ਇਹ ਬਹੁਤ ਸੌਖਾ ਤਰੀਕਾ ਹੈ ਮਾਈਨਸ ਕਰਨ ਦਾ। ਤੇ ਆਪਾਂ ਹੁਣ ਲੰਬਾਈ ਦਾ ਨਿਸ਼ਾਨ ਲਾਵਾਂਗੇ। ਆਪਾਂ ਨੂੰ 33 ਇੰਚ ਲੰਬਾਈ ਚਾਹੀਦੀ ਹੈ। ਆਪਾਂ ਉੱਧਰ ਬੰਦ ਸਾਈਡ ਤੋਂ ਨਹੀਂ ਲਾਉਣਾ ਆਪਾਂ ਨਿਸ਼ਾਨ, ਆਪਾਂ ਖੁੱਲ੍ਹੀ ਸਾਈਡ ਤੋਂ ਨਿਸ਼ਾਨ ਲਾਉਣਾ। ਜਿੱਧਰਲੀ ਸਾਈਡ ਆਪਣੀ ਖੁੱਲ੍ਹੀ ਹੈ, ਉੱਧਰਲੀ ਸਾਈਡ ਤੋਂ ਆਪਾਂ ਨਿਸ਼ਾਨ ਲਾਉਣਾ, ਠੀਕ ਹੈ ਜੀ। ਇਹ ਆਪਾਂ 33 ਇੰਚ 'ਤੇ ਨਿਸ਼ਾਨ ਲਾਵਾਂਗੇ।
ਤੇ ਇੱਧਰ ਹੁਣ ਆਪਾਂ ਪਹਿਲਾਂ ਸਕੇਲ ਨਾਲ ਆਪਾਂ ਕਾਣ ਕੱਢ ਲੈਣੀ ਹੈ ਕਿ ਜਿਹੜਾ ਵੱਧ ਘੱਟ ਕੱਪੜਾ ਆਪਾਂ ਨਿਸ਼ਾਨ ਉੱਪਰ ਨੀਚੇ ਨਾ ਹੋਣ, ਤੇ ਆਪਾਂ ਵਧੀਆ ਨਿਸ਼ਾਨ ਲਾ ਲਾਂਗੇ ਦੋਨੋਂ ਸਾਈਡ ਤੋਂ, ਆਪਣੇ ਨਿਸ਼ਾਨ ਟੇਢੇ ਨਾ ਜਾਣ। ਤੇ ਹੁਣ ਆਪਾਂ 33 ਇੰਚ ਦੇ ਨਿਸ਼ਾਨ ਲਾ ਕੇ ਹੁਣ ਆਪਾਂ ਆਸਣ ਦਾ ਨਿਸ਼ਾਨ ਲਾਵਾਂਗੇ। ਤੇ ਆਸਣ ਆਪਾਂ ਨੂੰ ਤਿਆਰ 9 ਇੰਚ ਚਾਹੀਦਾ ਤੇ ਆਪਾਂ 1 ਇੰਚ ਪਲੱਸ ਕਰਾਂਗੇ। ਦੋਨੇ ਪਾਸਿਆਂ ਤੋਂ ਸਿਲਾਈ ਵਿੱਚ ਆ ਜਾਊਗਾ 1 ਇੰਚ ਜਿਹੜਾ ਆਪਾਂ ਵੱਧ ਲਿਆ ਹੋਇਆ, ਤੇ ਆਪਣੇ ਕੋਲ ਤਿਆਰ ਆਸਣ 9 ਇੰਚ ਰਹਿ ਜਾਊਗਾ। ਆਸਣ ਦਾ ਨਿਸ਼ਾਨ ਲਾਉਣ ਤੋਂ ਬਾਅਦ ਹੁਣ ਆਪਾਂ ਪੌਂਚੇ ਦਾ ਨਿਸ਼ਾਨ ਲਾਵਾਂਗੇ। ਆਪਾਂ ਨੂੰ ਹੁਣ ਪੌਂਚਾ 6 ਇੰਚ ਚਾਹੀਦਾ, ਆਪਾਂ 6 ਇੰਚ ਤੇ ਪੌਂਚੇ ਦਾ ਨਿਸ਼ਾਨ ਲਾਉਣਾ। ਇੱਕ ਨਿਸ਼ਾਨ ਤਾਂ ਆਪਾਂ ਜਿੰਨਾ ਆਪਾਂ ਨੂੰ ਪੌਂਚਾ ਚਾਹੀਦਾ ਉੱਥੇ ਲਾਵਾਂਗੇ, ਤੇ ਦੂਜਾ ਨਿਸ਼ਾਨ ਆਪਾਂ 2 ਇੰਚ ਵੱਧ ਰੱਖ ਕੇ ਲਾਵਾਂਗੇ, ਜਿਹੜਾ ਆਪਾਂ ਅੰਦਰ ਫੋਲਡਿੰਗ ਵਾਸਤੇ ਰੱਖਣਾ। ਇਹ 2 ਇੰਚ ਹੁਣ ਆਪਾਂ ਵੱਧ ਰੱਖ ਕੇ ਨਿਸ਼ਾਨ ਲਾਉਣਾ। ਤੇ ਹੁਣ ਆਪਾਂ ਜਿਹੜਾ ਆਪਾਂ 2 ਇੰਚ ਵੱਧ ਰੱਖ ਕੇ ਨਿਸ਼ਾਨ ਲਾਇਆ, ਉਸ ਦੇ ਨਾਲ ਆਪਾਂ ਆਸਣ ਦੇ ਨਿਸ਼ਾਨ ਨੂੰ ਮਿਲਾ ਲੈਣਾ। ਫਿਰ ਆਪਾਂ ਇੱਥੇ ਮਾਰਕਿੰਗ ਕਰ ਦਾਂਗੇ। ਹਾਂਜੀ, ਇਸ ਤੋਂ ਬਾਅਦ ਹੁਣ ਆਪਾਂ ਪੌਂਚੇ ਦੀ ਕਾਟ ਪਾਵਾਂਗੇ। ਤੇ ਇਹ ਆਪਾਂ ਜਿੱਧਰ ਆਪਾਂ ਪੌਂਚੇ ਕੱਟਿਆ ਉਹਦੇ ਉਤਲੇ ਪਾਸੇ ਕਾਟ ਪਾਈ ਜਾਊਗੀ। ਇਹ ਆਪਾਂ 1.5 ਇੰਚ ਦੀ ਕਾਟ ਪਾਉਣੀ ਹੈ। ਇਹ ਪਾਉਣੀ ਕਿਉਂ ਜ਼ਰੂਰੀ ਹੁੰਦੀ ਹੈ? ਕਿਉਂਕਿ ਇਸ ਨਾਲ ਸਲਵਾਰ ਖੜ੍ਹੀ ਖੜ੍ਹੀ ਰਹਿੰਦੀ ਹੈ ਤੇ ਪੌਂਚੇ 'ਤੇ ਨਹੀਂ ਡਿੱਗਦੀ ਉੱਪਰ। ਇਸ ਲਈ ਆਪਾਂ ਇਹ ਕਾਟ ਆਪਾਂ 5 ਇੰਚ 'ਤੇ ਹੀ ਪਾਉਣੀ ਆ। ਹਾਂਜੀ, ਹੁਣ ਆਪਾਂ ਬੈਲਟ ਦਾ ਨਿਸ਼ਾਨ ਲਾਵਾਂਗੇ। ਹਾਂਜੀ, ਆਪਾਂ ਨੂੰ ਤਿਆਰ ਬੈਲਟ 20 ਇੰਚ ਚਾਹੀਦੀ ਹੈ ਤੇ ਆਪਾਂ 1 ਇੰਚ ਪਲੱਸ ਕਰਾਂਗੇ ਤੇ ਆਪਾਂ ਹਾਫ ਕਰਕੇ ਹੁਣ 10.5 'ਤੇ ਨਿਸ਼ਾਨ ਲਾਵਾਂਗੇ, ਕਿਉਂਕਿ ਇਹ ਕੱਪੜਾ 4 ਫੋਲਡ ਕੀਤਾ ਹੋਇਆ, ਇਸ ਲਈ ਆਪਾਂ 10.5 'ਤੇ ਨਿਸ਼ਾਨ ਲਾਵਾਂਗੇ। ਤੇ ਆਪਾਂ 5 ਇੰਚ ਬੈਲਟ ਦੀ ਲੰਬਾਈ ਰੱਖੀ ਹੈ ਤਿਆਰ, ਤੇ ਆਪਾਂ 2 ਇੰਚ ਪਲੱਸ ਕਰਕੇ ਆਪਾਂ 7 ਇੰਚ ਦਾ ਨਿਸ਼ਾਨ ਲਾਉਣਾ। ਲੰਬਾਈ ਆਪਾਂ 7 ਇੰਚ ਲਵਾਂਗੇ ਹੁਣ, ਕਿਉਂਕਿ ਤਿਆਰ ਬੈਲਟ ਆਪਣੀ 5 ਇੰਚ ਹੈ, ਆਪਾਂ 2 ਇੰਚ ਪਲੱਸ ਕੀਤਾ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾਵਾਂਗੇ। ਜਦੋਂ ਆਪਾਂ ਇਸ ਤਰ੍ਹਾਂ ਕਟਿੰਗ ਕਰਦੇ ਹਾਂ ਸਲਵਾਰ ਤਾਂ ਆਪਣੇ ਕੋਲ ਬਿਲਕੁਲ ਵੇਸਟ ਕੱਪੜਾ ਨਹੀਂ ਆਉਂਦਾ। ਅਗਰ ਆਪਾਂ ਇਹ ਚੀਜ਼ ਆਪਾਂ ਦੂਜੇ ਪਾਸਿਓਂ ਕਟਿੰਗ ਕਰਦੇ ਤਾਂ ਆਪਣੀ ਬੈਲਟ ਵਿੱਚ 4 ਜੋੜ ਪੈਣੇ ਸੀਗੇ, ਤੇ ਆਪਾਂ ਜੋੜ ਨਹੀਂ ਪੈਣ ਦਿੱਤੇ, ਇਸ ਲਈ ਆਪਾਂ ਇੱਧਰੋਂ ਕਟਿੰਗ ਕੀਤਾ।
ਆਪਣੇ ਬੈਲਟ ਵਿੱਚ ਹੁਣ ਇੱਕ ਵੀ ਜੋੜ ਨਹੀਂ ਆਊਗਾ। ਹੁਣ ਆਪਾਂ ਇਹ ਕਟਿੰਗ ਕਰ ਦਾਂਗੇ। ਹਾਂਜੀ, ਆਪਾਂ 2 ਮੀਟਰ ਤੋਂ ਵੀ ਘੱਟ ਕੱਪੜੇ ਤੋਂ ਇਸ ਤਰ੍ਹਾਂ ਸਲਵਾਰ ਕਟਿੰਗ ਕਰ ਸਕਦੇ ਹਾਂ ਤੇ ਬਹੁਤ ਹੀ ਸੌਖਾ ਤਰੀਕਾ ਹੈ। ਹਾਂਜੀ, ਆਪਾਂ ਉਤਲੇ ਪਾਸਿਓਂ ਵੀ ਹੁਣ ਕੱਟ ਦਾਂਗੇ ਜਿਹੜੀ ਆਪਾਂ 1.5 ਇੰਚ ਦੀ ਕਾਟ ਪਾਈ ਹੈ, ਤੇ ਕੱਟਣ ਤੋਂ ਬਾਅਦ ਉੱਥੇ ਆਪਾਂ ਕੱਟ ਲਾ ਦਾਂਗੇ। ਹਾਂਜੀ, ਤੁਸੀਂ ਦੇਖੋਗੇ ਆਪਾਂ ਬੈਲਟ ਵੀ ਵਧੀਆ ਕਟਿੰਗ ਹੋ ਗਈ। ਬਹੁਤ ਘੱਟ ਕੱਪੜੇ 'ਚ ਆਪਾਂ ਬਿਲਕੁਲ ਜੋੜ ਪਾਉਣ ਦੀ ਲੋੜ ਨਹੀਂ ਹੈਗੀ ਹੁਣ। ਤੇ ਇਸ ਤਰ੍ਹਾਂ ਆਪਣੇ ਕੋਲ ਜਿਹੜਾ ਹੁਣ ਇਹ ਐਕਸਟਰਾ ਕੱਪੜਾ ਬਚਿਆ, ਇਹ ਆਪਾਂ ਪੌਂਚੇ ਦੇ ਥੱਲੇ ਵਾਲੀ ਸਾਈਡ ਲਾ ਸਕਦੇ ਹਾਂ। ਹਾਂਜੀ, ਇਸ ਤਰ੍ਹਾਂ ਆਪਾਂ ਸਲਵਾਰ ਦੀ ਕਟਿੰਗ ਕਰ ਸਕਦੇ ਹਾਂ। ਤੇ ਇਸੇ ਤਰ੍ਹਾਂ ਦੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿਵੇਂ ਲੱਗੀ। ਹਾਂਜੀ, thank you.